ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਈ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬੰਦੀ ਛੋੜ ਦਿਵਸ ਸਮੁੱਚਾ ਸਿੱਖ ਪੰਥ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬੰਦੀ ਛੋੜ ਦਿਵਸ ਮਨਾਉਂਦਿਆਂ ਹੋਇਆਂ ਥਾਂ ਥਾਂ ਤੇ ਗੁਰਦੁਆਰਿਆਂ ਵਿੱਚ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ ਔਰ ਸੇਵਾਵਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਚਰਨਾਂ ਕਮਲਾਂ ਵਿੱਚ ਯਾਦ ਕਰਦਿਆਂ ਹੋਇਆਂ ਨਿਭਾ ਰਹੀਆਂ ਨੇ। ਸਤਿਗੁਰ ਜੀ ਦਾ ਬੰਦੀ ਛੋੜ ਦਿਵਸ ਮਨਾਉਂਦਿਆਂ ਪਿਆਰੋ, ਸਾਨੂੰ ਇਤਿਹਾਸ ਦਾ, ਹਿਸਟਰੀ ਦਾ ਪੱਖ ਜਿਹੜਾ ਹੈ ਉਹ ਵੀ ਪਤਾ ਹੋਣਾ ਲਾਜ਼ਮੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਧੰਨ ਮੀਰੀ ਪੀਰੀ ਦੇ ਮਾਲਕ, ਜਦੋਂ ਪਿਆਰਿਓ ਬਾਦਸ਼ਾਹ ਜੀ ਦੀ ਕੈਦ ਵਿੱਚ 2 ਸਾਲ ਦਾ ਸਮਾਂ ਲੰਘ ਗਿਆ ਸੀ ਨਾ, ਸਿੱਖਾਂ ਦੇ ਵਿੱਚ ਬੜੀ ਭਾਰੀ ਉਤਾਵਲੀ ਹੋਈ। ਸਿੱਖਾਂ ਨੇ ਪਿਆਰਿਓ ਉਸ ਸਮੇਂ ਸਤਿਗੁਰ ਜੀ ਦੀ ਰਿਹਾਈ ਵਾਸਤੇ ਬੜੇ ਉੱਦਮ ਉਪਰਾਲੇ ਕੀਤੇ। ਸਿੱਖਾਂ ਦੇ ਵਿੱਚੋਂ ਭਾਈ ਬਿਧੀ ਚੰਦ ਜੀ ਔਰ ਪਿਆਰਿਓ ਭਾਈ ਜੇਠਾ ਜੀ, ਜਿਹੜੇ ਪਿਆਰਿਓ ਭਗਤੀ ਵਾਲੇ ਨਿਤਨੇਮੀ ਸੀ, ਕਰਾਮਾਤੀ ਸੀ, ਇਹਨਾਂ ਨੇ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਰਾਤਰੀ ਦੇ ਸਮੇਂ ਜਦੋਂ ਬਾਦਸ਼ਾਹ ਆਪਣੇ ਪਲੰਘ ਤੇ ਸੌਂਦਾ ਸੀ ਨਾ, ਤੇ ਇਹਨਾਂ ਨੇ ਪਿਆਰਿਓ ਇੱਕ ਭਿਆਨਕ ਸ਼ੇਰ ਦਾ ਰੂਪ ਧਾਰਨ ਕਰਕੇ ਤੇ ਰਾਜੇ ਨੂੰ ਰਾਤਰੀ ਦੇ ਸਮੇਂ ਡਰਾਉਣਾ। ਜਦੋਂ ਸ਼ੇਰ ਜਾ ਕਰਕੇ ਪੰਜਾ ਮਾਰਦੇ ਸੀ ਤੇ ਉਸ ਸਮੇਂ ਬਾਦਸ਼ਾਹ ਧੰਨ ਮੀਰੀ ਪੀਰੀ ਦੇ ਮਾਲਕ ਨੂੰ ਯਾਦ ਕਰਦੇ ਸੀ। ਉਹਦਾ ਕਾਰਨ ਇਹ ਸੀ ਕਿ ਇੱਕ ਵਾਰ ਜੰਗਲ ਦੇ ਵਿੱਚ ਜਾਂਦਿਆਂ ਜਦੋਂ ਸ਼ੇਰ ਨੇ ਹਮਲਾ ਕੀਤਾ ਸੀ ਰਾਜੇ ਤੇ, ਤੇ ਧੰਨ ਮੀਰੀ ਪੀਰੀ ਦੇ ਮਾਲਕ ਨੇ ਉਹ ਸ਼ੇਰ ਦਾ ਸ਼ਿਕਾਰ ਕੀਤਾ ਤੇ ਰਾਜੇ ਦੀ ਰੱਖਿਆ ਕੀਤੀ ਸੀ। ਰਾਤਰੀ ਦੇ ਸਮੇਂ ਵਿੱਚ ਜਦੋਂ ਸ਼ੇਰ ਆਉਂਦੇ ਸੀ ਤੇ ਉਹ ਬਾਦਸ਼ਾਹ ਜਿਹੜਾ ਸੀ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਾ ਸੀ। ਘਬਰਾਏ ਹੋਏ ਨੇ ਤੁਰੰਤ ਰਿਹਾਈ ਦੇ ਜਿਹੜੇ ਆਰਡਰ ਦੇ ਤੇ, ਹੁਕਮ ਦੇ ਤੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਇਹ ਮੰਗ ਕੀਤੀ ਕਿ ਅਸੀਂ ਇਕੱਲਿਆਂ ਨਹੀਂ ਜਾਵਾਂਗੇ, ਸਾਡੇ ਨਾਲ ਜਿਹੜੇ ਨਿਰਦੋਸ਼ ਬੇਕਸੂਰ 52 ਰਾਜੇ ਨੇ, ਇਹਨਾਂ ਦੀ ਵੀ ਰਿਹਾਈ ਕਰੋ। ਫਿਰ ਪਿਆਰਿਓ ਅਫਸਰਾਂ ਨੇ ਆਖਣਾ ਕੀਤਾ ਕਿ ਨਹੀਂ, ਤੁਹਾਡੇ ਨਾਲ ਉਹੀ ਜਾ ਸਕਦੇ ਨੇ ਜਿਹੜੇ ਤੁਹਾਡੀ ਬਾਂਹ ਫੜ ਕੇ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਵਾਸਤੇ 52 ਕਲੀਆਂ ਵਾਲਾ ਇੱਕ ਕੁੜਤਾ ਜਿਹੜਾ ਸੀ ਪਿਆਰਿਓ ਤਿਆਰ ਕੀਤਾ ਗਿਆ ਸਿੰਘਾਂ ਵੱਲੋਂ। ਫਿਰ ਉਹਨੂੰ ਪਹਿਨਾਇਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ 52 ਕਲੀਆਂ ਦੇ ਵਿੱਚੋਂ ਕੱਲੇ ਕੱਲੇ ਨੇ ਇੱਕ ਇੱਕ ਕਲੀ ਫੜੀ ਤੇ ਉਸ ਸਮੇਂ ਪਿਆਰਿਓ ਆਜ਼ਾਦ ਹੋ ਕਰਕੇ ਤੇ ਬਾਹਰ ਵਾਪਸ ਆਏ। ਸਤਿਗੁਰ ਜੀ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਦਰਬਾਰ ਸਾਹਿਬ ਦੀ ਧਰਤੀ ਤੇ ਆਏ, ਜਿੱਥੇ ਸਿੰਘਾਂ ਵਿੱਚ ਬੜਾ ਭਾਰੀ ਖੁਸ਼ੀ ਦਾ ਮਾਹੌਲ ਸੀ, ਉਤਸ਼ਾਹ ਸੀ। ਸਵਾਗਤ ਕੀਤਾ, ਘਿਓ ਦੇ ਦੀਵੇ ਬਾਲੇ, ਸਤਿਗੁਰ ਜੀ ਦਾ ਨਿੱਘਾ ਸਵਾਗਤ ਕੀਤਾ। ਸਤਿਗੁਰ ਜੀ ਨੇ ਪਾਵਨ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਆਪ ਸਭ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਵਧਾਈ ਦਾ ਜਵਾਬ ਫਤਿਹ ਦੇ ਰੂਪ ਵਿੱਚ ਦਈਏ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਬੰਦੀਛੋੜੁ ਹੈ ਸਤਿਗੁਰ ਬੰਦੀਛੋੜੁ ਹੈ। ਸਤਿਗੁਰ ਬੰਦੀਛੋੜੁ ਹੈ। ਸਤਿਗੁਰ ਬੰਦੀਛੋੜੁ ਹੈ। ਜੀਵਨ ਮੁਕਤਿ ਕਰੇ ਉਡੀਣਾ। ਜੀਵਨ ਮੁਕਤਿ ਕਰੇ ਉਡੀਣਾ। ਜੀਵਨ ਮੁਕਤਿ ਕਰੇ ਉਡੀਣਾ। ਸਤਿਗੁਰ ਬੰਦੀਛੋੜੁ ਹੈ। ਸਤਿਗੁਰ ਬੰਦੀਛੋੜੁ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON Sky TV ਦੇ ਨਾਲ।